ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਇੱਕੀ ਬਰੈਸਟ ਦੀਆਂ ਕਾਟਾਂ ਬਾਰੇ ਦੱਸਾਂਗੇ ਜੀ। ਆਪਾਂ ਤੀਰਾ ਲਾਵਾਂਗੇ ਜੀ ਛੇ, ਇਹ ਹੁੰਦਾ ਜੀ ਬਾਰਾਂ। ਆਪਾਂ ਸਾਢੇ ਛੇ ਤੇ ਕਟਾਈ ਕਰਾਂਗੇ ਜੀ। ਇਸ ਤਰ੍ਹਾਂ ਆਪਾਂ ਸਾਢੇ ਛੇ ਤੇ ਨਿਸ਼ਾਨੀ ਲਾ ਦਾਂਗੇ। ਉੱਪਰੋਂ ਆਪਾਂ ਜੀ ਸਾਢੇ ਸੱਤ ਤੇ ਨਿਸ਼ਾਨੀ ਲਾਵਾਂਗੇ ਤੇ ਫਿਰ ਆਪਾਂ ਜੀ ਇੱਥੋਂ ਲਾਵਾਂਗੇ ਸਾਢੇ ਛੇ ਤੇ, ਇੱਥੇ ਲਾਵਾਂਗੇ ਆਪਾਂ ਨੀਚੇ, ਤੇ ਇਹ ਆਪਾਂ ਇੱਕ ਤ੍ਰਿਸ਼ਮੀ ਜਿਹੜੀ ਹੈ ਨਿਸ਼ਾਨੀ ਲਾ ਦਾਂਗੇ ਮੋਢੇ ਦੀ ਕਾਟ ਪਾਉਣ ਵਾਸਤੇ। ਇਹ ਆਪਾਂ ਜੀ ਕਾਟ ਪਾਵਾਂਗੇ ਸਵਾ ਦੋ ਤੇ। ਇਸ ਤਰ੍ਹਾਂ ਆਪਾਂ ਸਵਾ ਦੋ ਤੇ ਕਾਟ ਪਾਵਾਂਗੇ ਜੀ, ਇੱਕੀ ਬਰੈਸਟ ਦੀ ਕਾਟ। ਇਸ ਤਰ੍ਹਾਂ ਜੀ ਆਪਾਂ ਇਹ ਨਿਸ਼ਾਨੀ ਲਾ ਕੇ ਤੇ ਆਪਾਂ ਇੱਥੇ ਨਿਸ਼ਾਨੀ ਲਾਉਣੀ ਹੈ ਜੀ ਸਵਾ ਦਸ ਤੇ, ਸਵਾ ਦਸ, ਸਾਢੇ ਦਸ ਤੇ ਜੀ, ਸਾਢੇ ਦਸ ਤੇ ਆਪਾਂ ਨਿਸ਼ਾਨੀ ਲਾਉਣੀ। ਸਾਢੇ ਦਸ, ਸਾਢੇ ਦਸ, ਇੱਕੀ ਹੋ ਗਿਆ, ਇੱਕੀ ਦਾ ਹਾਫ ਸਾਢੇ ਦਸ ਹੋ ਗਿਆ। ਇਸ ਤਰ੍ਹਾਂ ਆਪਾਂ ਜੀ ਸਾਢੇ ਦਸ ਤੇ ਨਿਸ਼ਾਨੀ ਲਾ ਕੇ ਤੇ ਆਪਾਂ ਜੀ ਇਸ ਤਰ੍ਹਾਂ ਸਵਾ ਦੋ ਤੋਂ ਕਾਟ ਪਾ ਕੇ ਤੇ ਗਲਾਈ ਪਾ ਦੇਣੀ ਹੈ। ਮੂਹਰੇ ਆਪਾਂ ਜੀ ਇੱਕ ਇੰਚ ਦੀ ਕਾਟ ਪਾ ਦੇਣੀ ਹੈ ਇਸ ਤਰ੍ਹਾਂ। ਉੱਪਰੋਂ ਜੀ ਆਪਾਂ ਫਰੰਟ ਪੱਲਾ ਜਿਹੜਾ ਇਹ ਆਪਾਂ ਅੱਧਾ ਇੰਚ ਡਾਊਨ ਕਰ ਦੇਣਾ ਜੀ। ਇਸ ਤਰ੍ਹਾਂ ਆਪਾਂ ਕਟਿੰਗ ਕਰ ਦੇਣੀ ਹੈ ਬੈਕ ਸਾਈਡ ਦੀ ਤੇ ਇਸੇ ਤਰ੍ਹਾਂ ਜੀ ਆਪਾਂ ਇੱਥੋਂ ਗਲੇ ਦਾ ਕੱਟ ਲਾ ਦੇਣਾ ਤੇ ਆਪਾਂ ਜੀ ਫਰੰਟ ਪੱਲਾ ਚੱਕ ਕੇ ਤੇ ਆਪਾਂ ਇੱਕ ਇੰਚ ਦੀ ਕਾਟ ਪਾ ਦੇਣੀ ਆ ਫਰੰਟ ਪੱਲੇ ਤੇ। ਇਸ ਤਰ੍ਹਾਂ ਜੀ ਆਪਾਂ ਇਹ ਫਰੰਟ ਕਾਟ ਪਾਤੀ ਹੈ ਜੀ ਤੇ ਇਸ ਤਰ੍ਹਾਂ ਜੀ ਆਪਾਂ ਫਰੰਟ ਪੱਲੇ ਦਾ ਅੱਧਾ ਇੰਚ ਡਾਊਨ ਕਰ ਦੇਣਾ। ਇਸ ਤਰ੍ਹਾਂ ਜੀ ਆਪਣੀਆਂ ਇਹ ਇੱਕੀ ਨਾਪ ਬਰੈਸਟ ਦੀਆਂ ਕਾਟਾਂ ਪੈ ਗਈਆਂ ਜੀ, ਮੋਢੇ ਦੀ ਕਾਟ ਪੈ ਗਈ ਹੈ। ਹਾਂਜੀ, ਇਹ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you.